ਪਿੰਡ ਮੂਲਿਆਂਵਾਲ ਦੇ ਐਨ ਆਰ ਆਈ ਪਰਿਵਾਰਾਂ ਦੇ ਸਹਿਯੋਗ ਸਦਕਾ ਗੁਰਦੁਆਰਾ ਸਿੰਘ ਸਭਾ ਮੂਲਿਆਂਵਾਲ ਵੱਲੋਂ ਹਮੇਸ਼ਾ ਹੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸਮਝ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਲਗਾਤਾਰ ਕੀਤੀ ਜਾਂਦੀ ਹੈ। ਅੱਜ ਪਿੰਡ ਮੂਲਿਆਂਵਾਲ ਦੀ ਲੋੜਵੰਦ ਧੀ ਦੇ ਆਨੰਦ ਕਾਰਜ ਮੌਕੇ ਗੋਦਰੇਜ ਅਲਮਾਰੀ ਦੀ ਸੇਵਾ ਕੀਤੀ ਗਈ। ਆਓ ਸੁਣਦੇ ਹਾਂ ਪ੍ਰਬੰਧਕਾਂ ਦੀ ਜ਼ੁਬਾਨੀ ਕੀਤੀਆਂ ਜਾ ਰਹੀਆਂ ਸੇਵਾਵਾਂ ਸੰਬੰਧੀ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭਾਈ ਲక్ష్ਮੀ ਸਿੰਘ ਦੀ ਲੜਕੀ ਦਾ ਵਿਆਹ ਸੀਗਾ, ਉਹਦੇ ਵੱਲੋਂ ਕਮੇਟੀ ਸੇਵਾ ਕਰ ਰਹੀ ਆ। ਬਾਹਰ ਜੋ ਮਾਇਆ ਆਉਂਦੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ। ਬਹੁਤਾ ਧੰਨਵਾਦ ਸਾਡੇ ਸੈਕਟਰੀ ਸਾਹਿਬ ਜੀ ਦਾ ਵਾ, ਜਿਹੜੇ ਬਹੁਤ ਸੇਵਾ ਨਿਭਾ ਰਹੇ ਨੇ। ਅਸੀਂ ਹਰ ਵੇਲੇ ਇਹਦਾ ਧੰਨਵਾਦ ਕਰਦੇ ਰਹਿੰਦੇ ਆ। ਅਸੀਂ ਹਰ ਵੇਲੇ ਪਰਮਾਤਮਾ ਕੋਲ ਸੁੱਖ ਮੰਗਦੇ ਹਾਂ, ਸੱਚੇ ਪਾਤਸ਼ਾਹ ਸਾਡੇ ਸੈਕਟਰੀ ਸਾਹਿਬ ਦੀ ਚੜ੍ਹਦੀ ਕਲਾ ਕਰੇ ਤੇ ਸਿਰ ਤੇ ਮਿਹਰ ਪੈਰਾਂ ਨੂੰ ਹੱਥ ਰੱਖੇ ਤੇ ਇਸ ਤਰ੍ਹਾਂ ਸੇਵਾ ਕਰਦੇ ਰਹਿਣ ਤੇ ਸਦਾ ਹੀ ਇਹ ਅੰਗ ਸੰਗ ਸਹਾਈ ਰਹੇ ਸੱਚੇ ਪਾਤਸ਼ਾਹ ਉਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੇਵਾਵਾਂ ਚਰਨਜੀਤ ਸਿੰਘ ਜੀ ਖਾਲਸਾ, ਡਾਕਟਰ ਮਨਜੀਤ ਸਿੰਘ ਜੀ ਯੂ ਐਸ ਏ ਵਾਲੇ, ਉਹਨਾਂ ਦੇ ਪਰਿਵਾਰਾਂ ਵੱਲੋਂ ਸਮੇਂ-ਸਮੇਂ ਸਿਰ ਸਾਨੂੰ ਮਾਇਆ ਭੇਜਦੇ ਹਨ, ਜਿਨ੍ਹਾਂ ਵਿੱਚੋਂ ਉਹਨਾਂ ਦੇ ਕਹਿਣ ਮੁਤਾਬਕ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਦੀ ਕਮੇਟੀ ਮੰਗਲ ਸਿੰਘ ਪ੍ਰਧਾਨ ਦੀ ਰਹਿਨੁਮਾਈ ਹੇਠ ਜੋ ਜੋ ਉਪਰਾਲੇ ਕੀਤੇ ਗਏ ਹਨ, ਬੱਚਿਆਂ ਨੂੰ ਇਹ ਅਲਮਾਰੀ ਅਲ- ਅਲਮਾਰੀ ਦੇਣੀ, ਬੱਚਿਆਂ ਨੂੰ ਕੋਈ ਗਰਮੀ ਦੇ ਵਿੱਚ ਸੂਟ ਦੇਣੇ ਜਾਂ ਕਿੱਟਾਂ ਦੇਣੀਆਂ, ਸਕੂਲ ਦਾ ਸਮਾਨ ਦੇਣਾ, ਸਿਆਲ ਦੇ ਵਿੱਚ ਬੱਚਿਆਂ ਨੂੰ ਕੋਟੀਆਂ, ਸਵੈਟਰ, ਬੂਟ, ਜਰਾਬਾਂ ਦੇਣੀਆਂ, ਸਮੇਂ ਸਮੇਂ ਸਿਰ ਜੋ ਵੀ ਉਹ ਮਾਇਆ ਭੇਜਦੇ ਹਨ, ਉਹਦੇ ਮੁਤਾਬਕ ਗੁਰਦੁਆਰਾ ਕਮੇਟੀ ਮੰਗਲ ਸਿੰਘ ਜੀ ਦੀ ਪ੍ਰਧਾਨ ਦੀ ਰਹਿਨੁਮਾਈ ਹੇਠ ਇਹ ਸੇਵਾਵਾਂ ਕਰਦੀਆਂ ਹਨ। ਜਿਹਨਾਂ ਦਾ ਸਤਿਗੁਰੂ ਕਿਰਪਾ ਕਰਨ, ਯੂ ਐਸ ਪਰਿਵਾਰ ਨੂੰ ਚੜ੍ਹਦੀ ਕਲਾ, ਦੇਹ ਅਰੋਗਤਾ ਬਖਸ਼ਿਸ਼ ਕਰਨ, ਤਾਂ ਜੋ ਕਿ ਨਗਰ ਵਾਸਤੇ ਵੱਧ ਤੋਂ ਵੱਧ ਸੇਵਾਵਾਂ ਭੇਜਣ ਤੇ ਸਤਿਗੁਰੂ ਕਿਰਪਾ ਕਰਨ, ਸਾਡੇ ਪ੍ਰਧਾਨ ਤੋਂ ਕਮੇਟੀ ਤੋਂ ਇਸ ਤਰ੍ਹਾਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੈਕਟਰੀ ਸਾਹਿਬ, ਇਸ ਤੋਂ ਇਲਾਵਾ ਗਰੀਬ ਬੰਦੇ ਦੀ ਸੰਗਤਾਂ ਲੈ ਕੇ ਜਾਂਦੇ ਜੀ ਧਾਰਮਿਕ ਸਥਾਨਾਂ ਵਾਸਤੇ, ਉਹਦੇ ਬਾਰੇ ਦੱਸ ਦਿਓ ਕਦੋਂ ਜਾਣੀ ਸੰਗਤ ਤੇ ਕਿੱਦਾਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਭਰਾ ਜੋ ਬਾਹਰ ਰਹਿੰਦੇ ਹਨ ਯੂ ਐਸ ਏ ਵਿੱਚ, ਉਹਨਾਂ ਵੱਲੋਂ ਜੋ ਯਾਤਰਾ ਜਾਂਦੀ ਆ ਵਿਸਾਖ ਦੇ ਮਹੀਨੇ, ਵਿਸਾਖੀ ਤੋਂ ਬਾਅਦ ਯਾਤਰਾ ਜਾਂਦੀ ਹੈ, ਨਿਰੰਤਰ ਨਗਰ ਦੇ ਵਿੱਚੋਂ ਸੰਗਤਾਂ ਦੇ ਸਹਿਯੋਗ ਦੇ ਨਾਲ, ਯੂ ਐਸ ਏ ਪਰਿਵਾਰ ਦੇ ਸਹਿਯੋਗ ਦੇ ਨਾਲ ਯਾਤਰਾ ਕਰਵਾਈ ਜਾਂਦੀ ਹੈ, ਜੋ ਸਮੇਂ-ਸਮੇਂ ਸਿਰ ਜਿਵੇਂ ਪਿਛਲੇ ਸਾਲ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਸੰਗਤ ਗਈ, ਐਤਕਾ ਉਪਰਾਲਾ ਕੀਤੀ ਜਾਵੇ, ਸੰਗਤ ਕਿੱਥੇ ਕਰਨੀ ਹੈ, ਜੋ ਨਗਰ ਦੀ ਸੰਗਤ ਕਮੇਟੀ ਬੈਠ ਕੇ ਇਹ ਮਤਾ ਪਾਸ ਕਰੇਗੀ, ਐਤਕਾ ਸੰਗਤ ਕਿਸ ਜਗ੍ਹਾ ਤੇ ਲੈ ਕੇ ਜਾਣੀ, ਦਰਸ਼ਨ ਕਿੱਥੇ ਕਿੱਥੇ ਕਰਾਉਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੁੱਤਰ ਜੀ, ਕੀ ਨਾਮ ਤੁਹਾਡਾ ਤੇ ਅੱਜ ਲੋਹੇ ਦੀ ਅਲਮਾਰੀ ਦਿੱਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜਿੰਦਰ ਕੌਰ ਹੈ। ਮੇਰੇ ਮੇਰੇ ਪਿੰਡ ਵੱਲ, ਮੇਰੇ ਪਿੰਡ ਦੀ ਸੰਗਤ ਵੱਲੋਂ, ਮਤਲਬ ਗੁਰਦੁਆਰਾ ਕਮੇਟੀ ਵੱਲੋਂ ਮੰਨ ਲਓ ਮੈਨੂੰ ਅਲਮਾਰੀ ਦਿੱਤੀ ਗਈ ਆ, ਜਿਹਦੇ ਕਰਕੇ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਹੋਰ ਵੀ ਮੇਰੇ ਵਰਗੀਆਂ ਜ਼ਰੂਰਤਮੰਦਾਂ ਦੀ ਜੋ ਇਹ ਸੇਵਾ ਕਰਦੇ ਰਹਿਣ।
ਤੇ ਪੁੱਤਰ ਜੀ, ਇਹ ਲਗਾਤਾਰ ਸੇਵਾ ਕਰਦੇ ਆਏ ਆ, ਤੁਹਾਡੇ ਜਿਹੜੇ ਪਿੰਡ ਦੇ ਬਾਹਰ ਵਸੇ ਆ, ਯੂਐਸਏ ਵਸੇ, ਬਾਹਰ ਵਸੇ ਆ, ਉਹ ਸੰਗਤਾਂ ਨੂੰ ਦਸਵੰਧ ਭੇਜਦੀਆਂ ਤੇ ਦਸਵੰਧ ਨੂੰ ਏਦਾਂ ਦੀਆਂ ਸੇਵਾ ਨਿਰੰਤਰ ਹੀ ਕਰਦੇ ਆ। ਉਹ ਜਿਹੜੀਆਂ ਬਾਹਰ ਸੰਗਤਾਂ ਤੁਹਾਡੇ ਪਿੰਡ ਦੀਆਂ ਗਈਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਤਾਂ ਜੋ ਆਉਣ ਵਾਲੇ ਸਮੇਂ 'ਚ ਮੇਰੇ ਵਰਗੀਆਂ ਹੋਰ ਲੋੜਵੰਦ ਧੀਆਂ ਦੀ ਜਿਹੜੀ ਸੇਵਾ ਕਰਦੇ ਰਹਿਣ ਉਹ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।